जय शंका जी की जय भोलेनाथ मैं हरमनू सोनी शिवसेना बालासाहब ठाकरे ਤੋਂ ਗੁਰਦਾਸਪੁਰ ਤੋਂ اور ਆਪਣੇ ਸ਼ਹਿਰ ਵਾਸੀਆਂ ਨੂੰ ਇੱਕ ਬੜੀ ਖੁਸ਼ਖਬਰੀ ਦੇਣ ਜਾ ਰਿਹਾ ਕਿ ਸਾਡੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾ ਸ਼ਿਵਰਾਤੀ ਦੇ ਸੰਬੰਧ ਵਿੱਚ ਜੋ ਜਿਹੜੀ ਸ਼ੋਭਾ ਯਾਤਰਾ ਅਸੀਂ ਪੁਰਾਣੇ ਯੋਜਨ ਕਰਦੇ ਹਾਂ ਉਹ 25 ਫਰਵਰੀ ਨੂੰ ਫੇਰ ਤੋਂ ਕੀਤਾ ਜਾ ਰਿਹਾ ਹੈ। ਔਰ ਸਵੇਰੇ 11 ਵਜੇ ਮੈਗਾ ਤਲਾਬ ਮੰਦਰ ਤੋਂ ਅਸੀਂ ਸ਼ੁਰੂ ਹੋਵਾਂਗੇ ਔਰ ਬੜੀ ਧੂਮ ਧਾਮ ਦੇ ਨਾਲ ਮੈਂ ਕਹਣਾ ਕਿ ਉਸ ਦਿਨ ਮੈਨੂੰ ਇਹਨਾਂ ਪਤਾ ਕਿ ਜਿੰਨੀ ਗੱਲਸੀਂ ਤਿਆਰੀ ਕਰਦੇ ਪਏ ਆਂ ਔਰ ਜਿਸ ਤਰ੍ਹਾਂ ਸ਼ੈਰ ਵਾਲੇ ਜਿਸ ਤਰ੍ਹਾਂ ਇੱਕ ਸ਼ੰਕਰ ਦੇ ਭਗਵਾਨ ਦੇ ਪ੍ਰਤੀ ਆਪਣੇ ਉਦਗਾਰ ਪ੍ਰਗਟ ਕਰਨਾ ਚਾਹੁੰਦੇ ਨੇ ਉਸ ਦਿਨ ਇੱਕ ਅਲੌਕਿਕ ਨਜ਼ਾਰਾ ਜਿਹੜਾ ਗੁਰਦਾਸਪੁਰ ਤੋਂ ਦੇਖਣ ਨੂੰ ਮਿਲੇਗਾ ਜ ਜਦੋਂ ਅਸੀਂ ਮਾਈਕਾ ਤਲਾਬ ਮੰਦਿਰ ਤੋਂ ਉਸ ਵੇਲੇ 11 ਵਜੇ ਚੱਲਾਂਗੇ ਔਰ ਬੀਜ ਮਾਰਕੀਟ ਤੋਂ ਹੁੰਦੇ ਹੋਏ ਜਦੋਂ ਸ਼ਿਵ ਸੈਨਾ ਕਾਰ्यालय ਦੇ ਵਿੱਚ ਜਿਹੜੀ ਸਟੇਜ ਲੱਗੀ ਹੋਈ ਹੈ ਉਹਦੇ ਵਿੱਚ ਗਣਮਾਨੇ ਵਿਖਿਆ ਦਾ ਜਿਹੜਾ ਸਨਮਾਨ ਕਰਾਂਗੇ ਸਾਡੇ ਜੰਗਮ ਦੇਵ ਜੜੇ ਨੇ ਉਹ ਸਤਿਕਾਰਣਗੇ ਭੋਲੇ ਨਾਦੀ ਉਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਛੋਟੀਆਂ-ਛੋਟੀਆਂ ਬੱਚੀਆਂ ਹਾਲਸ ਜਿਹੜੀ ਡਾਂਸ ਅਕੈਡਮੀ ਹੈ ਉਹਨਾਂ ਦੀ ਛੋਟੀਆਂ-ਛੋਟੀਆਂ ਬੱਚੀਆਂ ਕਿਉਂਕਿ ਸਾਡੀ ਇਹ ਬਾਰਾਤ ਹੈ ਔਰ ਬਾਰਾਤ ਦੇ ਵਿੱਚ ਪੰਜਾਬੀ ਅਗਰ ਲੋਕ ਰੀਤੀਆਂ ਨਾ ਹੋਏ ਤੇ ਉਪਚ ਅਲੱਗ ਹੀ ਲੱਗਦਾ ਤਾਂ ਸੋ ਉਹ ਛੋਟੀਆਂ-ਛੋਟੀਆਂ ਬੱਚੀਆਂ ਜਿਹੜੀਆਂ ਪਰਫਾਰਮੈਂਸ ਦੇਣਗੀਆਂ ਦੈਨ ਉਸ ਤੋਂ ਬਾਅਦ ਅਸੀਂ ਜਿਹੜਾ ਅੱਗੇ ਚੱਲਾਂਗੇ ਲਾਇਬ੍ਰੇਰੀ ਚੌਂਕ ਉਸ ਤੋਂ ਬਾਅਦ ਸਾਡੇ ਢਾਕਣਾ ਚੌਂਕ ਦੇ ਵਿੱਚ ਫਿਰ ਹਵਾਈ ਜਹਾਜ਼ ਚੌਂਕ ਫਿਰ ਮੰਡੀ ਚੌਂਕ ਦੇ ਵਿੱਚ ਫਿਰ ਸੰਗਰਪੁਰਾ ਰੋਡ ਤੋਂ ਹੁੰਦੇ ਆ ਤੇ ਬਿੜੀ ਚੌਂਕ ਤੋਂ ਉਸ ਤੋਂ ਬਾਅਦ ਅਸੀਂ ਜਾਵਾਂਗੇ ਹਨੂਮਨ ਚੌਂਕ ਦੇ ਵਿੱਚ ਹਨੂਮਨ ਚੌਂਕ ਤੋਂ ਫਿਰ ਅਸੀਂ ਗੀਤਾਪੁਰ ਰੋਡ ਤੋਂ ਹੰਦੇ ਹੋਏ ਫਿਰ ਦੁਬਾਰਾ ਅਸੀਂ ਮਾਈਕਾ ਤਲਾਬ ਦੇ ਵਿੱਚ ਪਹੁੰਚਾਂਗੇ ਉੱਥੇ ਬholenath ਦਾ ਨਮਨ ਕਰਕੇ ਉਹਨਾਂ ਦਾ ਧੰਨਵਾਦ ਕਰਕੇ ਫਿਰ ਅਸੀਂ ਉੱਥੇ ਪੁੱਛੀਆਂ ਜਿਹੜੀਆਂ ਸਾਡੀਆਂ ਖੰਝਕਾ ਹੁੰਦੀ ਹੈ ਉਹਨਾਂ ਦੇ ਚਰਨ ਧੋ ਕੇ ਤੇ ਫਿਰ ਅਸੀਂ ਲੰਗਰ ਜਿਹੜਾ ਉਹ ਵਿਚਿਤ ਕਰਾਂਗੇ ਸੋ ਇੱਕ ਬੜਾ ਹੀ ਅਲੌਕਿਕ ਨਜ਼ਾਰਾ ਦੇਖਣ ਨੂੰ ਮੈਂ ਜਾ ਰਿਹਾ 25 ਫਰਵਰੀ ਨੂੰ ਮੈਂ ਸਾਰੇ ਸ਼ਹਿਰ ਅਗੇ ਬੇਨਤੀ ਕਰਨਾ ਚਾਹਦਾ ਕਿ ਜਿੰਨਾ ਕਬਰ ਚੜ ਕੇ ਸਹਿਯੋਗ ਕਰ ਸਕਦੇ ਹੋ ਜਗਾ ਜਗਾ ਤੇ ਲੰਗਨ ਲਗਾਓ ਬੋਲੇ ਨਾਦੀ ਜੋ ਅਗੇ ਪਾਲਕੀ ਚੱਲ ਰਹੀ ਹੋਣੀ ਹੈ ਜਿਸ ਦੇ ਵਿੱਚ ਅਸ਼ਵੇਲਿੰਗ ਦੇ ਰੂਪ ਦੇ ਵਿੱਚੋਂ ਸਥਾਪਿਤ ਹੋਣਗੇ ਉਹਦੇ ਵਿੱਚ ਸਾਡੇ ਜਿਹੜੇ ਪੰਡਤ ਮਹਾਰਾਜ ਨੇ ਉਹ ਉਹਨਾਂ ਦੀ स्तुति ਕਰਦੇ ਹੋਣਗੇ ਲਗਾਤਾਰ ਜੂ ਅਸੀਂ ਬਾਜ਼ਾਰ ਦੇ ਵਿੱਚੋਂ ਨਿਕਲਾਂਗੇ ਤੇ ਮੇਰੀ ਬੇਨਤੀ ਇਹੀ ਹੈ ਕਿ ਕੋਈ ਵੀ ਐਸਾ ਵਿਅਕਤੀ ਨਾ ਰਹਿ ਜਾਏ ਜਿਹੜਾ ਪ੍ਰਭੂ ਨੂੰ ਨਮਨ ਨਾ ਕਰੇ ਸਿਰਫ ਜ਼ਰੂਰਤ ਹੈ ਆਪਣੇ ਮੰਦੇ ਅਦਰ ਭਾਪ ਦਾ ਕਰਨ ਦੀ ਕਦਾ ਕਰਨ ਦੀ ਜਿਹੜੇ ਭਾਲ ਤੇ ਆਲਰੇਡੀ ਹੁੰਦਾ ਹੈ ਉਹਨੂੰ ਬਾਹਰ ਕੱਢਣ ਦੀ ਤੋਂ ਬਰੇਨਾ ਦੇ ਪ੍ਰਤੀ ਆਪਣਾ ਉਦਗਾਰ ਪ੍ਰਗਟ ਕਰੋ 25 ਫਰਵਰੀ ਨੂੰ ਅਸੀਂ ਤੋਮਤਾਮ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਇੱਕ ਇੱਕ ਸ਼ੰਕਰਮਈ ਮਹੌਲ ਬੁਣਾ ਦੇਣਾ ਤੇ ਤੁਸੀਂ ਕਿਰਪਾ ਕਰਕੇ ਉਸ ਦੇ ਵਿੱਚ ਸ਼ਮਿਲਿਤ ਹੋਵੋ ਇੱਕ ਸ਼ੁਭ ਯਾਤਰਾ ਦੇ ਨਾਲ ਜਿਹੜਾ ਚਾਹ ਸਕਦਾ ਜ਼ਰੂਰ ਚਲੋ ਔਰ ਜੋ ਕੋਈ ਨਹੀਂ ਚਾਹ ਸਕਦਾ ਉਹ ਆਪਣੇ ਆਪਣੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਉੱਥੇ ਆਪਣੇ ਬਰੇਨਾ ਦਾ ਸਵਾਗਤ ਜ਼ਰੂਰ ਕਰੋ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਔਰ ਮੈਂ ਕਹਾਂਗਾ ਕਿ ਸਾਡਾ ਸ਼ਹਿਰ ਜਿਹੜਾ ਸਦਾਤਮੈ ਹੋ ਜਾਣਾ ਚਾਹੀਦਾ ਏ ਮੇਰਾ ਸਮਝੋ ਕਿ ਮੇਰੇ ਤੋਂ ਕਾਰਜ ਹੀ ਹੋ ਗਿਆ ਤੁਹਾਡਾ ਧੰਨਵਾਦ